सर, आपका नाम?
ਮੈਂ ਸਰਪੰਚ ਹਰਪਾਲ ਸਿੰਘ ਰਾਣਾ, ਪਿੰਡ ਕਾਉਂਕੇ।
सर, जिन गांव वासियों ने आपको एक कीमती समय निकाल कर सरपंची के मुकाम पर पहुंचाया, उन गांव वासियों को आप क्या कहना चाहते हो?
ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਭਰਾ, ਐਨ ਆਰ ਆਈ ਵੀਰ, ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਇੱਕ ਸੌ ਉਨੱਤੀ ਵੋਟਾਂ ਤੇ ਮੈਂ ਸਰਪੰਚੀ ਦੀ ਜਿੱਤ ਪ੍ਰਾਪਤ ਕੀਤੀ, ਉਹਨਾਂ ਭੈਣ ਭਰਾਵਾਂ ਦੇ ਆਸਰੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਮੇਰੇ ਵੀਰਾਂ ਨੇ ਬੜਾ ਸਾਥ ਦਿੱਤਾ।
जैसे कि सर, आज लोहड़ी का त्यौहार है, लोहड़ी के इस अवसर पर आप अपने गांव वासियों को क्या क्या मैसेज देना चाहते हो?
ਲੋਹੜੀ ਦੀ ਗਾਉਂ ਵਾਲਿਆਂ ਨੂੰ, ਇਲਾਕੇ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ ਲੋਹੜੀ ਦੀ।
सर, जो आजकल के नौजवान पीढ़ी है, नशे में बर्बाद हो रही है, उस आने वाली नौजवान पीढ़ी को आप क्या मैसेज देना चाहते हो?
ਮੈਂ ਆਪਕੇ ਗਾਉਂ ਕੇ ਨੌਜਵਾਨ ਵੀਰਾਂ ਨੂੰ ਕਹਿੰਦਾ ਆ ਵੀ ਆਪ ਨਸ਼ੇ ਤੋਂ ਦੂਰ ਰਹਿਣ, ਵੀ ਆਪ ਗੇਮ ਕਰਨ, ਪੜ੍ਹਾਈ ਕਰਨ, ਜਿਹੜੀ ਸਾਡੇ ਪਿੰਡ ਦੀ ਤਰੱਕੀ ਹੋ ਸਕੇ। ਵੀ ਜਿਹੜੇ ਪੰਚਾਇਤ ਵੱਲੋਂ ਨੌਜਵਾਨ ਵੀਰਾਂ ਨੂੰ ਕੋਈ ਸਾਥ ਚਾਹੀਦਾ, ਵੀ ਹਰ ਪੱਖੋਂ ਪੰਚਾਇਤ ਨਾਲ ਆ। ਤੇ ਇਹੋ ਹੀ ਭੈਣ ਭਰਾਵਾਂ ਨੂੰ ਸੰਦੇਸ਼ ਦਊਂਗਾ ਵੀ ਜਿਹੜਾ ਨਸ਼ੇ ਤੋਂ ਦੂਰ ਰਹਿਣ, ਕਿਉਂ ਨਸ਼ੇ ਦੀ ਦਲਦਲ 'ਚ ਨੌਜਵਾਨ ਬੜਾ ਫਸ ਚੁੱਕਾ ਆ। ਜਿਹੜੇ ਸਾਡੀ ਪੰਚਾਇਤ ਦਾ ਇਹੋ ਉਪਰਾਲਾ ਆ ਵੀ ਨਸ਼ੇ ਤੋਂ ਲੋਕਾਂ ਨੂੰ, ਭੈਣ ਭਰਾਵਾਂ ਨੂੰ ਕੱਢਿਆ ਜਾਵੇ, ਜਿਹੜੇ ਬੱਚੇ ਗਲਤੀ ਕਰਨ ਦੇ ਉਹ ਗਾਂਹ ਜਿਹੜੇ ਨਾ ਕਰਨ।